Sarbjit sangrurvi ਦਾ ਗੀਤ। ਭੁੱਲ ਭੁਲੇਖੇ ਕਦੇ ਜੇ ਆਈ, ਭੁੱਲ ਭੁਲੇਖੇ ਕਦੇ ਜੇ ਆਈ, ਆਈ ਸ਼ਹਿਰ ਸੰਗਰੂਰ ਮੇਰੇ, ਆਈ ਸ਼ਹਿਰ ਸੰਗਰੂਰ ਮੇਰੇ। ਘਰ ਮੇਰੇ ਨਾ ਤੂੰ ਹੈ ਆਉਣਾ, ਘਰ ਮੇਰੇ ਨਾ ਤੂੰ ਹੈ ਆਉਣਾ, ਮੁੜ ਜਾਣਾ ਪੇਕੇ ਪਾ ਫੇਰੇ, ਮੁੜ ਜਾਣਾ ਪੇਕੇ ਪਾ ਫੇਰੇ। ਭੁੱਲ ਭੁਲੇਖੇ ਕਦੇ ਜੇ ਆਈ, ਆਈ ਸ਼ਹਿਰ ਸੰਗਰੂਰ ਮੇਰੇ। ਘਰ ਮੇਰੇ ਨਾ ਤੂੰ ਹੈ ਆਉਣਾ, ਮੁੜ ਜਾਣਾ ਪੇਕੇ ਪਾ ਫੇਰੇ। ਪਿੰਡ ਮੇਰੇ ਤੋਂ ਸ਼ਹਿਰ ਤੇਰੇ ਦਾ, ਪਿੰਡ ਮੇਰੇ ਤੋਂ ਸ਼ਹਿਰ ਤੇਰੇ ਦਾ, ਫਾਸਲਾ ਕੋਹਾਂ ਦਾ, ਫਾਸਲਾ ਕੋਹਾਂ ਦਾ। ਰੱਬ ਜਾਣੇ ਕਦੋਂ, ਰੱਬ ਜਾਣੇ ਕਦੋਂ ਮੇਲ ਹੈ ਹੋਣਾ ਆਪਣੇ ਦੋਹਾਂ ਦਾ, ਆਪਣੇ ਦੋਹਾਂ ਦਾ, ਆਪਣੇ ਦੋਹਾਂ ਦਾ। ਸ਼ਹਿਰ ਮੇਰਾ ਸੰਗਰੂਰ ਤੇ ਤੇਰਾ ਸ਼ਹਿਰ ਪਟਿਆਲਾ ਏ। ਸ਼ਹਿਰ ਮੇਰਾ ਸੰਗਰੂਰ ਤੇ ਤੇਰਾ ਸ਼ਹਿਰ ਪਟਿਆਲਾ ਏ। ਜਿਸ ਦਿਨ ਆਪਣਾ ਮੇਲ ਹੋਣਾ।